ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਗੁਰਪ੍ਰੀਤ ਦੇ ਸਾਹਮਣੇ ਇਹੋ ਜਿਹੀ ਕਿਹੜੀ ਸੱਚਾਈ ਆ ਜਾਂਦੀ ਆ ਜਿਸ ਨੂੰ ਸੁਣ ਕੇ ਗੁਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ ਆ। ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਇਹ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਰੋਜੀ ਦੀ ਦਰਾਣੀ ਬਹੁਤ ਹੀ ਜ਼ਿਆਦਾ ਚਲਾਕ ਆ ਤੇ ਉਹ ਆਪਣੇ ਆਪ ਨੂੰ ਬਹੁਤ ਹੀ ਚਲਾਕ ਸਮਝਦੀ ਹੋਈ ਇਹ ਸੋਚ ਰਹੀ ਆ ਕਿ ਸ਼ਾਇਦ ਮੈਂ ਸਾਰਿਆਂ ਨੂੰ ਬੇਵਕੂਫ ਬਣਾ ਰਹੀ ਆ, ਤੇ ਉਧਰ ਆਪਣੇ ਪੇਕਿਆਂ ਦੀਆਂ ਸਿਫਤਾਂ ਵੀ ਬਹੁਤ ਜ਼ਿਆਦਾ ਕਰਦੀ ਆ ਤੇ ਉਸਦੀ ਸੱਸ ਵੀ ਉਸਦੇ ਪੇਕਿਆਂ ਦੀਆਂ ਸਿਫਤਾਂ ਕਰਦੀ ਹੋਈ ਦੂਜਿਆਂ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਆ। ਉੱਥੇ ਹੀ ਉਸਦੀ ਦੂਜੀ ਦਰਾਣੀ ਨੂੰ ਗੁੱਸਾ ਵੀ ਲੱਗਦਾ ਹੈ ਤੇ ਉਹ ਕਾਫੀ ਖਰੀਆਂ ਖੋਟੀਆਂ ਸੁਣਾਉਂਦੀ ਆ ਆਪਣੀ ਸੱਸ ਨੂੰ, ਪਰ ਸਾਰਾ ਘਰ ਦਾ ਕੰਮ ਵੀ ਉਹੀ ਕਰਦੀ ਆ। ਬੇਸ਼ੱਕ ਉਸਨੂੰ ਥੋੜ੍ਹਾ ਗੁੱਸਾ ਆਉਂਦਾ ਹੈ, ਪਰ ਉਸਦਾ ਇੰਨਾ ਦਿਲ ਖਰਾਬ ਨਹੀਂ ਹੈਗਾ ਜਿੰਨਾ ਕਿ ਉਸਦੀ ਵੱਡੀ ਦਰਾਣੀ ਬਲਜੀਤ ਦਾ ਹੈ। ਸੋ ਉੱਥੇ ਹੀ ਰੋਜੀ ਦੇ ਨਾਲ ਉਹ ਧੱਕਾ ਵੀ ਕਰ ਰਹੇ ਨੇ। ਰੋਜੀ ਸੋਚਦੀ ਆ ਕਿ ਗੁਰਪ੍ਰੀਤ ਹੁਣ ਸਾਈਂ ਜੀ ਦੇ ਕੋਲ ਗਿਆ ਏ ਤੇ ਉਸਨੇ ਮਨਾ ਹੀ ਕਰ ਦੇਣਾ ਏ, ਤੇ ਇਸ ਕਰਕੇ ਉਸਦੇ ਦਿਮਾਗ ਵਿੱਚ ਲੱਗ ਰਿਹਾ ਸੀ ਕਿ ਮੈਂ ਨਹੀਂ ਜਾਵਾਂਗੀ ਸਕੈਨ ਕਰਾਉਣ ਤੇ ਮੇਰਾ ਜੋ ਵੀ ਆਉਣ ਵਾਲੇ ਟਾਈਮ ਵਿੱਚ ਕੀ ਹੋਣ ਵਾਲਾ ਏ ਉਸਦੇ ਬਾਰੇ ਨਹੀਂ ਪਤਾ ਲੱਗੇਗਾ। ਰੋਜੀ ਨੂੰ ਇਹ ਨਹੀਂ ਪਤਾ ਸੀ ਕਿ ਉਹ ਝੂਠਾ ਫਕੀਰ ਵੀ ਬੜਾ ਚਲਾਕ ਏ ਤੇ ਉਹ ਆਪਣੇ ਆਪ ਨੂੰ ਚਲਾਕ ਸਮਝਦਾ ਹੋਇਆ ਗੁਰਪ੍ਰੀਤ ਨੂੰ ਪਿੱਛੇ ਲਾਉਂਦਾ ਹੈ। ਪਹਿਲਾਂ ਤਾਂ ਉਹ ਸੋਚਦਾ ਏ ਕਿ ਜੋ ਗੁਰਪ੍ਰੀਤ ਪੁੱਛਣ ਲਈ ਜਾਂਦਾ ਹੈ ਉਸਦਾ ਜਵਾਬ ਕੀ ਦੇਵਾਂ, ਕਿਉਂਕਿ ਉਸਨੂੰ ਪਤਾ ਹੈ ਕਿ ਮੈਨੂੰ ਤਾਂ ਉਸਨੂੰ ਤਾਂ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਕੀ ਹੋਣ ਵਾਲਾ ਹੈ। ਉਹ ਗੱਲ ਬੜੀ ਘੁਮਾ ਕੇ ਕਰਦਾ ਹੈ ਤੇ ਇਹ ਕਹਿ ਦਿੰਦਾ ਹੈ ਕਿ ਤੂੰ ਸਕੈਨ ਕਰਾ ਲੈ। ਉਹ ਸੋਚਦਾ ਹੈ ਕਿ ਜੇਕਰ ਤਾਂ ਕੁੜੀ ਨਿਕਲ ਆਵੇਗੀ ਤਾਂ ਮੈਂ ਕਵਾਂਗਾ ਤੇਰੀ ਕੁੜੀ ਮੱਥੇ ਲੱਗੀ ਸੀ, ਜੇ ਮੁੰਡਾ ਹੋਇਆ ਤਾਂ ਫਿਰ ਮੇਰੇ ਬਚਨ ਮੰਨੇ ਜਾਣਗੇ। ਪਰ ਉਸਦੀ ਚਲਾਕੀ ਪੁੱਠੀ ਪੈਣ ਹੀ ਵਾਲੀ ਆ, ਕਿਉਂਕਿ ਉਸਦਾ ਚੇਲੇ ਨੂੰ ਪਤਾ ਲੱਗ ਗਿਆ ਉਸਦੀਆਂ ਕਾਲੀਆਂ ਕਰਤੂਤਾਂ ਦਾ। ਉਹ ਉਸਦੀ ਕੁੜੀ ਤੇ ਗੰਦੀ ਨਜ਼ਰ ਰੱਖਦਾ ਹੈ, ਜਿਸ ਕਰਕੇ ਉਸਦੇ ਚੇਲੇ ਨੂੰ ਗੁੱਸਾ ਆਉਂਦਾ ਹੈ ਤੇ ਉਹ ਜਾ ਕੇ ਸਾਰੀ ਗੱਲ ਗੁਰਪ੍ਰੀਤ ਨੂੰ ਦੱਸ ਦਿੰਦਾ ਹੈ। ਗੁਰਪ੍ਰੀਤ ਇਹ ਗੱਲਾਂ ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਦਾ ਹੈ ਕਿ ਮੈਂ ਇਸ 'ਤੇ ਅੱਖਾਂ ਮੀਟ ਕੇ ਵਿਸ਼ਵਾਸ ਕਰ ਰਿਹਾ ਸੀ ਤੇ ਇਹ ਇੱਕ ਨੰਬਰ ਦਾ ਝੂਠਾ ਨਿਕਲਿਆ। ਸੋ ਗੁਰਪ੍ਰੀਤ ਨੂੰ ਹੁਣ ਉਸਦੀ ਸੱਚਾਈ ਪਤਾ ਲੱਗਣ ਲੱਗ ਗਈ ਆ। ਅਜੇ ਵੀ ਗੁਰਪ੍ਰੀਤ ਦੇ ਮਨ ਵਿੱਚ ਡਾਊਟ ਹੁੰਦਾ ਹੈ, ਪਰ ਉਹ ਸੋਚਦਾ ਹੈ ਕਿ ਜੇਕਰ ਮੇਰੇ ਪੁੱਤ ਨਾ ਹੋਇਆ ਫਿਰ ਤਾਂ ਪੱਕਾ ਇਹ ਇੱਕ ਨੰਬਰ ਦਾ ਝੂਠਾ ਹੀ ਹੋਣਾ ਹੈ ਤੇ ਉਸਦਾ ਪਰਦਾਫਾਸ਼ ਹੋਣ ਹੀ ਵਾਲਾ ਹੈ। ਸੋ ਜਿਵੇਂ ਕਿ ਮੰਨੂ ਨੇ ਕਿਹਾ, ਉਹ ਗੱਲ ਬਿਲਕੁਲ ਸੱਚ ਹੈ। ਇੱਕ ਤਾਂ ਰੋਜੀ ਦੇ ਦੋ ਧੀਆਂ ਹੀ ਹੋਣਗੀਆਂ, ਪਰ ਉੱਥੇ ਉਸਨੇ ਸਾਈਂ ਜੀ ਨੂੰ ਇਹ ਕਿਹਾ ਸੀ ਮੁੰਡਾ ਹੋਣਾ ਹੈ, ਕਿਉਂਕਿ ਉਸਨੂੰ ਪਤਾ ਹੈ ਝੂਠੇ ਸਾਈਂ ਨੇ ਧੀਆਂ ਦਾ ਪਤਾ ਲੱਗਣ ਤੇ ਪਹਿਲਾਂ ਹੀ ਮਰਵਾ ਦੇਣੀਆਂ ਨੇ। ਜਦ ਉਸਦੀ ਇਹ ਗੱਲ ਝੂਠੀ ਨਿਕਲੀ ਤਾਂ ਗੁਰਪ੍ਰੀਤ ਨੂੰ ਪਤਾ ਲੱਗ ਜਾਣਾ ਹੈ ਕਿ ਇਹ ਮੈਨੂੰ ਬੇਵਕੂਫ ਬਣਾ ਰਿਹਾ ਸੀ ਇੰਨੇ ਟਾਈਮ ਤੋਂ ਤੇ ਇਸ ਦੇ ਕੋਲੋਂ ਪੈਸੇ ਠੱਗ ਰਿਹਾ ਸੀ। ਸੋ ਹੁਣ ਦੇਖਾਂਗੇ ਕੀ ਹੋਵੇਗਾ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।